ਨਾਮ ਰੂਪੀ ਗਾਰੜੀ ਮੰਤਰ ਜਪ ਕੇ ਜੀਵਨ ਦੇ ਚੋਂ ਸਾਰੀ ਜ਼ਹਿਰ ਕੱਢ ਦਿੰਦੇ ਨੇ। ਜ਼ਹਿਰ ਕੀ ਹੈ? ਮੈਂ ਅਰਜ਼ ਕਰਾਂ, ਜੀਵਨ ਜ਼ਹਿਰ ਵੀ ਹੈ, ਜੀਵਨ ਅੰਮ੍ਰਿਤ ਵੀ ਹੈ। ਸਾਡੀ ਵਰਤੋਂ ਦੇ ਉੱਤੇ ਹੈ। ਸਾਡੇ ਅੰਦਰ ਇੱਕ ਸ਼ਕਤੀ ਹੈ, ਉਹ ਸ਼ਕਤੀ ਕ੍ਰੋਧ ਵੀ ਬਣ ਸਕਦੀ ਹੈ, ਉਹ ਸ਼ਕਤੀ ਦਇਆ ਵੀ ਬਣ ਸਕਦੀ ਹੈ। ਇੱਕ ਸ਼ਕਤੀ ਹੈ, ਉਹ ਸ਼ਕਤੀ ਹੰਕਾਰ ਵੀ ਬਣ ਸਕਦੀ ਹੈ, ਉਹ ਸ਼ਕਤੀ ਨਿਰਮਾਣਤਾ ਵੀ ਬਣੇਗੀ। ਉਹ ਸ਼ਕਤੀ ਵਾਸ਼ਨਾ ਬਣ ਸਕਦੀ ਹੈ, ਕਾਮ ਬਣ ਸਕਦੀ ਹੈ, ਉਹ ਸ਼ਕਤੀ ਲੱਜਾ, ਸ਼ਰਮੋ ਹਯਾ ਵੀ ਬਣ ਸਕਦੀ ਹੈ, ਸੀਮਾ 'ਚ ਵੀ ਰਹਿ ਸਕਦੀ ਹੈ। ਉਹੀ ਸ਼ਕਤੀ ਮੋਹ ਬਣਦੀ ਹੈ ਔਰ ਉਹ ਸ਼ਕਤੀ ਪ੍ਰੇਮ ਵੀ ਬਣ ਸਕਦੀ ਹੈ। ਉਹ ਸ਼ਕਤੀ ਲੋਭ ਬਣਦੀ ਹੈ, ਉਹ ਸ਼ਕਤੀ ਸੰਤੋਖ ਵੀ ਬਣ ਸਕਦੀ ਹੈ। ਹੁਣ ਮੈਂ ਅਰਜ਼ ਕਰਾਂ, ਲੋਭ ਆਪਣੇ ਆਪ ਬਣ ਜਾਏਗੀ, ਸੰਤੋਖ ਆਪਣੇ ਆਪ ਨਹੀਂ ਬਣੇਗੀ। ਉਹ ਸ਼ਕਤੀ ਹੰਕਾਰ ਆਪਣੇ ਆਪ ਬਣ ਜਾਏਗੀ, ਉਹ ਸ਼ਕਤੀ, ਲੇਕਿਨ ਨਿਰਮਾਣਤਾ ਆਪਣੇ ਆਪ ਨਹੀਂ ਬਣੇਗੀ। ਉਹ ਸ਼ਕਤੀ ਨਿਰਮਾਣ ਆਪਣੇ ਆਪ ਨਹੀਂ ਬਣੇਗੀ। ਜੈਸੇ ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ, ਚੜਾਈਆਂ ਤੇ ਆਪਣੇ ਆਪ ਨਹੀਂ। ਆਪਣੇ ਆਪ ਕੋਈ ਸੰਤੋਖੀ ਨਹੀਂ ਬਣ ਸਕਦਾ ਤੇ ਨਾ ਹੀ ਆਪਣੇ ਆਪ ਕੋਈ ਪ੍ਰੇਮੀ ਬਣ ਸਕਦਾ ਹੈ। ਪ੍ਰੇਮ ਹਿਰਦੇ ਦੀ ਸ਼ੁੱਧੀ ਕਰ ਦਿੰਦਾ ਹੈ, ਪਵਿੱਤਰਤਾ ਕਰ ਦਿੰਦਾ ਹੈ। ਨਾ ਹੀ ਆਪਣੇ ਆਪ ਕੋਈ ਨਿਰਮਾਣ ਬਣ ਸਕਦਾ ਹੈ ਔਰ ਨਾ ਹੀ ਕੋਈ ਦਿਆਲੂ ਬਣ ਸਕਦਾ ਹੈ। ਤੇ ਜਪ ਤਪ ਤੋਂ ਬਿਨਾਂ, ਸੰਗਤ ਤੋਂ ਬਿਨਾਂ ਗੱਲ ਨਹੀਂ ਬਣੇਗੀ। ਪਰ ਕਠੋਰ ਕ੍ਰੋਧੀ ਤੇ ਆਪਣੇ ਆਪ ਬਣ ਸਕਦਾ ਹੈ। ਕੋਈ ਗ੍ਰੰਥ ਪੜ੍ਹਨ ਦੀ ਲੋੜ ਨਹੀਂ, ਕਿਸੇ ਕੋਲ ਪ੍ਰੇਰਣਾ ਲੈਣ ਦੀ ਲੋੜ ਨਹੀਂ, ਕੋਈ ਕਥਾ ਕਹਾਣੀ ਸੁਣਨ ਦੀ ਲੋੜ ਨਹੀਂ ਬਈ ਮੈਂ ਲੋਭੀ ਬਣਨਾ, ਹੰਕਾਰੀ ਬਣਨਾ, ਕ੍ਰੋਧੀ ਬਣਨਾ, ਕਾਮੀ ਬਣਨਾ। ਕੋਈ ਕਥਾ ਕਹਾਣੀਆਂ ਸੁਣਨ ਦੀ ਲੋੜ ਹੈ, ਕੋਈ ਕਿਤਾਬਾਂ ਪੜ੍ਹਨ ਦੀ ਲੋੜ ਹੈ, ਕੋਈ ਸਾਧਨਾ ਕਰਨ ਦੀ ਲੋੜ ਹੈ, ਬੰਦਾ ਆਪੇ ਹੀ ਬਣ ਜਾਂਦਾ ਹੈ। ਅੰਦਰ ਜਿਹੜੀ ਸ਼ਕਤੀ ਹੈ ਉਹਦਾ ਪ੍ਰਵਾਹ ਨਿਮਾਣ ਦੀ ਤਰਫ ਆਪਣੇ ਆਪ ਜਾਂਦਾ ਹੈ। ਲੋਭੀ ਬਣਨ ਲਈ ਕਿਸੇ ਤੋਂ ਪ੍ਰੇਰਣਾ ਦੀ ਲੋੜ ਨਹੀਂ, ਸ਼ਕਤੀ ਆਪਣੇ ਆਪ ਲੋਭ ਬਣਦੀ ਹੈ। ਹੰਕਾਰੀ ਬਣਨ ਲਈ ਕਿਸੇ ਤੋਂ ਪ੍ਰੇਰਣਾ ਦੀ ਲੋੜ ਨਹੀਂ, ਸ਼ਕਤੀ ਆਪਣੇ ਆਪ ਹੰਕਾਰ ਬਣ ਜਾਂਦੀ ਹੈ, ਆਪਣੇ ਆਪ ਕਾਮ ਬਣ ਜਾਂਦੀ ਹੈ, ਆਪਣੇ ਆਪ ਲੋਭ ਬਣ ਜਾਂਦੀ ਹੈ, ਆਪਣੇ ਆਪ ਕ੍ਰੋਧ ਬਣ ਜਾਂਦੀ ਹੈ, ਮੋਹ ਬਣ ਜਾਂਦੀ ਹੈ। ਕਿਸੇ ਤੋਂ ਪ੍ਰੇਰਣਾ ਵੀ ਨਹੀਂ ਲੈਂਦਾ ਮਨੁੱਖ ਹੰਕਾਰੀ ਹੋ ਜਾਂਦਾ ਹੈ। ਕਿਸੇ ਤੋਂ ਪ੍ਰੇਰਣਾ ਵੀ ਨਹੀਂ ਲਈ ਲੋਭੀ ਹੈ। ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਪਾਣੀ, ਤੇ ਪਾਣੀ ਨੂੰ ਆਖੀਏ ਕਿ ਨਿਵਾਣ ਦੀ ਤਰਫ ਚੱਲਣ ਦੀ ਜਾਚ ਤੂੰ ਕਿਸ ਤੋਂ ਸਿੱਖੀ? ਕਿਸੇ ਤੋਂ ਨਹੀਂ ਨਹੀਂ ਸਿੱਖੀ, ਉਹਦਾ ਸੁਭਾਅ ਹੈ। ਪਾਣੀ ਦਾ ਸੁਭਾਅ ਹੈ ਨਿਵਾਣ ਦੀ ਤਰਫ ਜਾਣਾ। ਜੀਵਨ ਸ਼ਕਤੀ ਦਾ ਸੁਭਾਅ ਹੈ ਨਿਮਾਣ ਦੀ ਤਰਫ ਜਾਣਾ।
ਇਹ ਸ਼ਕਤੀ ਅਗਰ ਉੱਪਰ ਉੱਠੇ ਤਾਂ ਨਿਰਮਾਣਤਾ ਬਣ ਜਾਂਦੀ ਹੈ, ਹੰਕਾਰ ਨਹੀਂ। ਇਹ ਸ਼ਕਤੀ ਅਗਰ ਉੱਪਰ ਉੱਠੇ ਤਾਂ ਪ੍ਰੇਮ ਬਣ ਜਾਂਦੀ ਹੈ, ਮੋਹ ਨਹੀਂ। ਮੋਹ ਗ੍ਰਸੇ ਬੰਦੇ ਨੂੰ ਸਿਰਫ ਆਪਣਾ ਪਰਿਵਾਰ ਚੰਗਾ ਲੱਗਦਾ, ਬਾਕੀ ਨਹੀਂ। ਪ੍ਰੇਮੀ ਲਈ ਸਾਰਾ ਸੰਸਾਰ ਪਰਿਵਾਰ ਹੈ। ਸ਼ਾਇਦ ਮੋਹ ਗ੍ਰਸੇ ਲਈ ਆਪਣਾ ਪਰਿਵਾਰ ਵੀ ਪੂਰਾ ਪਰਿਵਾਰ ਨਾ ਹੋਵੇ, ਜਿਸ ਤੋਂ ਸਵਾਰਥ ਦੀ ਪੂਰਤੀ ਹੋਵੇ ਉਹ ਪਰਿਵਾਰ ਦਾ ਹਿੱਸਾ ਹੈ, ਬਾਕੀ ਨਹੀਂ। ਭਰਾ ਨਾਲ ਦੁਸ਼ਮਣੀ ਹੋ ਸਕਦੀ ਹੈ, ਪੁੱਤਰਾਂ ਨਾਲ ਮਤਭੇਦ ਹੋ ਸਕਦਾ ਹੈ, ਮਾਂ-ਬਾਪ ਨਾਲ ਵਿਤਕਰੇ ਹੋ ਸਕਦੇ ਨੇ। ਜਿੱਥੇ ਜਿੱਥੇ ਸਵਾਰਥ ਨੂੰ ਚੋਟ ਲੱਗਦੀ ਹੈ, ਖੂਨੀ ਰਿਸ਼ਤਿਆਂ 'ਚ ਦਰਾੜ ਪੈ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੋਹ ਗ੍ਰਸੇ, ਮੋਹ ਦੀ ਸਵਾਰਥ ਹੈ। ਮੋਹ ਗ੍ਰਸੇ ਲਈ ਸਾਰਾ ਪਰਿਵਾਰ ਵੀ ਸ਼ਾਇਦ ਉਸ ਦਾ ਪਰਿਵਾਰ ਨਾ ਹੋਵੇ, ਪਰ ਪ੍ਰੇਮੀ ਲਈ ਸਾਰਾ ਸੰਸਾਰ ਉਸ ਦਾ ਪਰਿਵਾਰ ਹੈ। ਲੋਭੀ ਕਤਈ ਸੰਤੁਸ਼ਟ ਨਹੀਂ ਹੋ ਸਕਦਾ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਲੋਭੀ ਦਾ ਭੁੱਲ ਕੇ ਭਰੋਸਾ ਵੀ ਨਾ ਕਰਨਾ। ਲੋਭੀ ਕਾ ਵੇਸਾਹ ਨਾ ਕੀਜੇ ਜੇ ਕਾ ਪਾਰ ਵਸਾਏ। ਫਿਰ ਸਤਿਗੁਰ ਇੰਜ ਵੀ ਕਹਿੰਦੇ ਨੇ, ਜਿਉ ਕੂਕਰ ਹਰ ਕਾਇਆ ਧਾਵੇ ਦੈ ਦਿਸ ਜਾਏ, ਲੋਭੀ ਜੰਤ ਨ ਜਾਣਈ ਬਖ ਅਬਖ ਸਭ ਖਾਏ। ਲੋਭੀ ਨੂੰ ਸਤਿਗੁਰਾਂ ਨੇ ਪਾਗਲ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ, ਬਿਲਕੁਲ ਕੂਕਰ ਦੇ ਨਾਲ। ਔਰ ਪਾਗਲ ਕੁੱਤਾ, ਤੇ ਪਾਗਲ ਕੁੱਤਾ ਤੇ ਮਾਲਕ ਨੂੰ ਵੀ ਕੱਟਣ ਲੱਗ ਪੈਂਦਾ ਹੈ। ਲੋਭੀ ਬੰਦਾ ਜਗਤ ਨੂੰ ਤੇ ਧੋਖਾ ਦੇਵੇਗਾ, ਆਪਣਿਆਂ ਨੂੰ ਵੀ ਦੇਵੇਗਾ। ਲੋਭ ਹੈ, ਭਇਓ ਲੋਭ ਸੰਗ ਹੋਰਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਲੋਭੀ ਦਾ ਤੇ ਭਰੋਸਾ ਨਾ ਕਰੀਂ, ਕਿਉਂਕਿ ਉਹਦੀਆਂ ਨਜ਼ਰਾਂ ਹਰ ਵਕਤ ਦੂਜਿਆਂ ਦੀ ਸੰਪਦਾ ਤੇ। ਤੇ ਅਸੀਮ ਕਾਮੀ ਮਨੁੱਖ ਜਿਹਦੀ ਵਾਸ਼ਨਾ ਸੀਮਾ ਦੇ ਚ ਨਹੀਂ, ਉਹਦੀ ਦ੍ਰਿਸ਼ਟੀ ਦੂਜਿਆਂ ਦੇ ਤਨ ਤੇ। ਸਾਰੀ ਸੰਸਾਰ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਚੋਰੀ ਤੇ ਯਾਰੀ ਕਾਬੂ ਚ ਨਹੀਂ ਹੋ ਰਹੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਾਨੂੰਨ ਨਾਲ ਮਸਲਾ ਨਹੀਂ ਹੱਲ ਹੋਇਆ। ਸਾਰੀ ਦੁਨੀਆ 'ਚ ਕਾਨੂੰਨ ਮੌਜੂਦ ਹੈ ਔਰ ਸਾਰੀ ਦੁਨੀਆ 'ਚ ਦੁਰਾਚਾਰ ਮੌਜੂਦ ਹੈ ਔਰ ਸਾਰੀ ਦੁਨੀਆ 'ਚ ਚੋਰੀ ਮੌਜੂਦ ਹੈ। ਲੋਭ ਹੈ, ਦੂਜੇ ਦਾ ਧਨ ਖਿੱਚਦਾ ਹੈ। ਵਾਸ਼ਨਾ ਹੈ, ਦੂਜੇ ਦਾ ਰੂਪ ਖਿੱਚਦਾ ਹੈ। ਔਰ ਇਸ ਤਰੀਕੇ ਨਾਲ ਮਨੁੱਖ ਬੇਵਸ ਹੋ ਜਾਂਦਾ ਹੈ ਔਰ ਇਸ ਤੋਂ ਤਰ੍ਹਾਂ ਤਰ੍ਹਾਂ ਦੇ ਅਨਰਥ ਹੁੰਦੇ ਨੇ।
ਕਿਆ ਇਹਨੂੰ ਕਾਬੂ ਨਹੀਂ ਕੀਤਾ ਜਾ ਸਕਦਾ? ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਇਹ ਜ਼ਹਿਰ, ਇਸ ਨੂੰ ਅੰਮ੍ਰਿਤ ਬਣਾਇਆ ਜਾ ਸਕਦਾ ਹੈ। ਜੈਸੇ ਜੈਸੇ ਕੋਈ ਨਾਮ ਜਪਦਾ ਹੈ, ਮੋਹ ਪ੍ਰੇਮ ਬਣ ਜਾਂਦਾ ਹੈ, ਸਾਰਾ ਸੰਸਾਰ ਉਸ ਦਾ ਪਰਿਵਾਰ ਹੋ ਜਾਂਦਾ ਹੈ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੋ ਮੇਲ ਕੀਓ ਮੇਰੇ ਰਾਜਨ। ਸਾਰਾ ਸੰਸਾਰ ਮੇਰਾ ਸੱਜਣ ਹੈ, ਸਭ ਮੇਰੇ ਆਪਣੇ ਨੇ। ਪੁੱਛਿਆ ਜਾ ਸਕਦਾ, ਪਾਤਸ਼ਾਹ ਸਾਰੇ ਤੁਹਾਡੇ ਸੱਜਣ ਨੇ, ਤੁਹਾਨੂੰ ਤੱਤੀ ਤਵੀ ਤੇ ਕਿਸ ਨੇ ਬਿਠਾਇਆ? ਉਸਨੇ ਦੁਸ਼ਮਣ ਸਮਝਿਆ ਸੀ ਤੇ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਦੁਸ਼ਮਣ ਸਮਝੇ ਗੱਲ ਵੱਖਰੀ ਹੈ। ਮਹਾਂਪੁਰਸ਼ਾਂ ਦਾ ਹਿਰਦਾ ਨਿਰਮਲ ਹੋ ਜਾਂਦਾ ਹੈ, ਪਾਵਨ ਹੋ ਜਾਂਦਾ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ, ਦਿਲੇ ਦੁਸ਼ਮਨਾਂ ਨਾ ਕਰ ਦੰਦ ਤੰਗ। ਕਹਿੰਦਾ ਮੈਂ ਸੁਣਿਆ ਜੋ ਖੁਦਾ ਦੇ ਮਾਰਗ ਤੇ ਚੱਲਦੇ ਨੇ ਉਹ ਦੁਸ਼ਮਣ ਦਾ ਦਿਲ ਵੀ ਤੰਗ ਨਹੀਂ ਕਰਦੇ। ਤੁਰਾ ਕੀ ਮਯਸਰ ਸ਼ਬਦ ਈ ਮਕਾਮ, ਕਿ ਬਾਦੋਸਤਾਨੰਦ ਖਿਲਾਫ ਅਸਤ ਜੰਗ। ਇਹ ਫਕੀਰ ਕਹਿੰਦਾ ਤੈਨੂੰ ਇਹ ਰੁਤਬਾ ਕਦੋਂ ਨਸੀਬ ਹੋਵੇਗਾ? ਤੂੰ ਉਸ ਤੇ ਦੋਸਤਾਂ ਦਾ ਜੀਵਣਾ ਵੀ ਹਰਾਮ ਕੀਤਾ ਹੋਇਆ ਹੈ, ਤੂੰ ਤੇ ਆਪਣਿਆਂ ਦਾ ਜੀਵਣਾ ਵੀ ਹਰਾਮ ਕੀਤਾ ਹੋਇਆ। ਮੈਂ ਸੁਣਿਆ ਜੋ ਰੱਬ ਦੇ ਮਾਰਗ ਤੇ ਚੱਲਦੇ ਨੇ ਉਹ ਤੇ ਦੁਸ਼ਮਣ ਦੇ ਰਸਤੇ 'ਚ ਵੀ ਫੁੱਲ ਵਿਛਾਉਂਦੇ ਨੇ, ਉਹ ਤੇ ਦੁਸ਼ਮਣ ਦਾ ਦਿਲ ਵੀ ਤੰਗ ਨਹੀਂ ਕਰਦੇ, ਹਿਰਦਾ ਨਿਰਵੈਰ ਹੋ ਜਾਂਦਾ ਹੈ। ਤੋ ਮੈਂ ਅਰਜ਼ ਕਰਾਂ, ਹੰਕਾਰ ਨਿਰਮਾਣਤਾ ਦੀ ਸ਼ਕਲ ਅਖਤਿਆਰ ਕਰ ਜਾਂਦਾ ਹੈ, ਲੋਭ ਸੰਤੋਖ ਬਣ ਜਾਂਦਾ ਹੈ, ਮੋਹ ਪ੍ਰੇਮ ਬਣ ਜਾਂਦਾ ਹੈ, ਕ੍ਰੋਧ ਦਇਆ ਬਣ ਜਾਂਦਾ ਹੈ, ਕਾਮ ਸੀਮਾ ਦੇ ਚ ਹੋ ਜਾਂਦਾ ਹੈ, ਮਰਿਆਦਾ ਦੇ ਚ ਹੋ ਜਾਂਦਾ ਹੈ। ਇਹਨੂੰ ਕਹਿੰਦੇ ਨੇ ਸ਼ਕਤੀ ਅੰਮ੍ਰਿਤ ਬਣ ਗਈ। ਪਰ ਅੰਮ੍ਰਿਤ ਆਪਣੇ ਆਪ ਨਹੀਂ ਬਣੇਗੀ, ਜ਼ਹਿਰ ਆਪਣੇ ਆਪ ਬਣ ਜਾਏਗੀ। ਚੜਾਈਆਂ ਦੀ ਤਰਫ ਆਪਣੇ ਆਪ ਨਹੀਂ ਚੜੇਗੀ ਇਹ ਸ਼ਕਤੀ, ਜਿਹਨੂੰ ਕਹਿੰਦੇ ਨੇ ਸੁਰਤ ਉੱਚੀ ਚੜ ਗਈ, ਨਿਵਾਣ ਦੀ ਤਰਫ ਆਪਣੇ ਆਪ ਜਾਏਗੀ। ਔਰ ਕਦੀ ਸੁਰਤ ਚਾੜਨ ਬੈਠੋਗੇ, ਨਾਮ ਜਪਣ ਬੈਠੋਗੇ, ਤਾਂ ਮੈਂ ਇਹ ਵੀ ਅਰਜ਼ ਕਰਾਂ ਬਹੁਤ ਲੰਬੇ ਚੌੜੇ ਸੰਗੀ ਸਾਥੀ ਵੀ ਨਹੀਂ ਲੱਭਣਗੇ। ਇਸ ਮਾਰਗ ਦੇ ਉੱਤੇ ਭੀੜ ਨਹੀਂ ਹੈ। ਭਗਤ ਕਬੀਰ ਕਹਿੰਦੇ ਨੇ, ਜਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ ਤੇ ਚੜ ਰਿਓ ਕਬੀਰ। ਇੱਕ ਬਿਖੜੀ ਘਾਟੀ ਤੇ ਕਬੀਰ ਕਹਿੰਦੇ ਨੇ ਮੈਂ ਇਕੱਲਾ ਹੀ ਚੜ ਰਿਹਾ, ਨਾ ਮੇਰੇ ਪਿੱਛੇ ਕੋਈ ਨਾ ਕੋਈ ਅੱਗੇ।
ਅਭਿਆਸੀਆਂ ਨੂੰ ਸੰਗੀ ਸਾਥੀ ਨਹੀਂ ਮਿਲਦੇ ਹੁੰਦੇ, ਕਿਉਂਕਿ ਸਾਰੀ ਦੁਨੀਆ ਅਭਿਆਸੀ ਹੁੰਦੀ ਨਹੀਂ, ਨਾ ਕਰਦੀ ਹੈ। ਕੀ ਹੋਇਆ ਹਜ਼ਾਰਾਂ 'ਚ ਕੋਈ ਇੱਕ ਦੋ ਬੰਦੇ ਚੱਲਦੇ ਹੋਏ, ਜ਼ਿਆਦਾ ਨਹੀਂ ਕਰਦੇ। ਬਥੇਰਿਆਂ ਦੇ ਤਿੰਨ ਹੈ, ਚਲੋ ਮੱਥਾ ਟੇਕ ਲਿਆ, ਆ ਗਏ ਗੁਰਦੁਆਰੇ, ਕਦੀ ਕਦਾਈ ਕਥਾ ਕੀਰਤਨ ਸੁਣ ਲਿਆ। ਕੋਈ ਅੰਮ੍ਰਿਤ ਵੇਲੇ ਨਾਮ ਅਭਿਆਸ ਥੋੜੀ ਕਰਦੇ ਨੇ, ਜਿਹੜੇ ਕਰਦੇ ਨੇ ਧੰਨਤਾ ਦੇ ਯੋਗ ਨੇ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਬੜੀ ਦਾਤ ਹੈ, ਬੜੀ ਬਖਸ਼ਿਸ਼ ਹੈ ਉਸ ਸਮੇਂ ਅਗਰ ਕੋਈ ਨਾਮ ਜਪੇ। ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪੇ ਤੇ ਇਸ ਨੂੰ ਸੁਣੇ, ਇਸ ਸ਼ਬਦ ਨੇ ਪ੍ਰਭੂ ਨਾਲ ਜੋੜ ਦੇਣਾ ਹੈ, ਪਰਮ ਆਨੰਦ ਦੀ ਪ੍ਰਾਪਤੀ ਕਰਾ ਦੇਣੀ ਹੈ। ਇਹ ਹੈ ਹੀ ਨਹੀਂ। ਇਹੀ ਕਾਰਨ ਹੈ ਕਿ ਆਤਮਿਕ ਬਲ ਸਿੱਖਾਂ ਕੋਲ ਦਿਖਾਈ ਨਹੀਂ ਦਿੰਦਾ, ਬਾਕੀਆਂ ਕੋਲ ਵੀ ਨਹੀਂ, ਪਰ ਸਿੱਖ ਤੇ ਹੈਗੇ ਇਸ ਬਲ ਦੇ ਮਾਲਕ ਸਨ, ਨਹੀਂ ਹੈ ਇਹਨਾਂ ਕੋਲ ਵੀ ਨਹੀਂ ਹੈ। ਕ੍ਰੋਧ ਬੜਾ ਪ੍ਰਬਲ ਦਿਖਾਈ ਦਿੰਦਾ ਪਿਆ, ਘਰ ਘਰ ਦੇ ਵਿੱਚ ਕਲੇਸ਼, ਹੰਕਾਰ ਬੜਾ ਪ੍ਰਬਲ ਦਿਖਾਈ ਦਿੰਦਾ ਪਿਆ, ਬੜਾ ਸੰਘਰਸ਼, ਲੋਭ ਚਰਮ ਸੀਮਾ ਤੇ ਪਹੁੰਚਿਆ ਹੋਇਆ ਹੈ, ਮੋਹ ਬੜਾ ਪ੍ਰਬਲ, ਵਾਸ਼ਨਾ ਬੜੀ ਪ੍ਰਬਲ ਜੀਵਨ ਦੇ ਵਿੱਚ ਦਿਖਾਈ ਦਿੰਦੀ ਪਈ ਹੈ। ਜ਼ਿੰਦਗੀ ਜ਼ਹਿਰ ਦੇ ਵਿੱਚ ਬਤੀਤ ਹੋ ਰਹੀ ਹੈ, ਅੰਮ੍ਰਿਤ ਨਹੀਂ। ਭਗਤ ਨਾਮਦੇਵ ਜੀ ਦਾ ਇੱਕ ਕੀਮਤੀ ਵਾਕ ਮੈਨੂੰ ਚੇਤੇ ਆਇਆ। ਉਹ ਕਹਿੰਦੇ ਨੇ, ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, ਸੱਤਰ ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਕਢਾਉ, ਪਾਛੇ ਬੌਰ ਨਾ ਆਵਨ ਪਾਉ, ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਉ। ਨਾਮਦੇਵ ਕਹਿੰਦੇ ਨੇ ਸੱਤਰ ਤੇ ਦੋ ਬਹੱਤਰ ਜਿਹੜੀਆਂ ਮੋਟੀਆਂ ਨਾੜਾਂ ਨੇ ਸਰੀਰ ਦੇ ਵਿੱਚ, ਜਿਨ੍ਹਾਂ ਦਾ ਹਜ਼ਾਰਾਂ ਸੂਖਸ਼ਮ ਨਾੜਾਂ ਨਾਲ ਸੰਬੰਧ ਹੈ, ਪਰ ਬਹੱਤਰ ਮੋਟੀਆਂ ਨੇ। ਨਾਮਦੇਵ ਕਹਿੰਦੇ ਨੇ ਇਹਨਾਂ 'ਚ ਖੂਨ ਭਰਮਣ ਨਹੀਂ ਕਰ ਰਿਹਾ, ਮੇਰੀਆਂ ਨਸਾਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ। ਸੱਤਰ ਦੋਏ ਭਰੇ ਅੰਮ੍ਰਿਤਸਰ, ਸੱਤਰ ਤੇ ਦੋ ਬਹੱਤਰ, ਇਹਨਾਂ ਬਹੱਤਰ ਨਾੜੀਆਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ, ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਹੈਰਾਨਗੀ ਹੋਵੇਗੀ, ਵਿਗਿਆਨਕ ਤੇ ਨਹੀਂ ਮੰਨੇਗਾ, ਉਹਨੇ ਤੇ ਕਹਿਣਾ ਨਹੀਂ ਖੂਨ ਪਿਆ ਚੱਲਦਾ ਹੈ। ਮੈਂ ਅਰਜ਼ ਕਰਾਂ, ਮਨੁੱਖ ਜਦ ਵੀ ਕੁਝ ਕਰ ਗੁਜ਼ਰਦਾ ਹੈ ਉਹਦੇ ਖੂਨ ਦਾ ਉਛਾਲ ਹੀ ਆਉਂਦਾ ਹੈ। ਉਮਰ ਦੇ ਤਕਾਜ਼ੇ ਨਾਲ ਖੂਨ ਦੇ ਵਿੱਚ ਉਛਾਲ ਆਉਂਦਾ ਹੈ। ਸੰਗਤ, ਪੜ੍ਹਾਈ, ਤਾਲੀਮ, ਉਸ ਤਰੀਕੇ ਨਾਲ ਖੂਨ ਦੀ ਆਪਣੀ ਹਰਕਤ ਆਉਂਦੀ ਹੈ। ਧਰਮ ਬੜੇ ਪੁਰਾਣੇ ਸਮੇਂ ਤੋਂ ਐਸਾ ਮੰਨਦਾ ਰਿਹਾ। ਜਦ ਮੈਨੂੰ ਕੋਈ ਨੌਜਵਾਨ ਕਹਿੰਦਾ ਨਾ ਗਿਆਨੀ ਜੀ ਵੀ ਸਾਡਾ ਤੇ ਖੂਨ ਖੌਲਦਾ ਹੈ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਖੋਲਣਾ ਹੀ ਚਾਹੀਦਾ, ਉਮਰ ਹੈ, ਇਸ ਉਮਰ 'ਚ ਨਾ ਖੋਲੇ ਤੇ ਤੇਰੀ ਜਵਾਨੀ ਤੇ ਵੀ ਸ਼ੱਕ ਕੀਤਾ ਜਾ ਸਕਦਾ, ਤੂੰ ਜਵਾਨ ਵੀ ਹੈ ਕਿ ਨਹੀਂ। ਉਮਰ ਦਾ ਤਕਾਜ਼ਾ ਹੈ, ਉਮਰ ਦੀ ਖੇਡ ਹੈ।
ਉਛਾਲ ਖੂਨ ਦੇ ਚ ਆਵੇ, ਮਨੁੱਖ ਅੰਮ੍ਰਿਤ ਵੇਲੇ ਉੱਠ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਮਨੁੱਖ ਦੁਰਾਚਾਰ ਕਰ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਮਨੁੱਖ ਸ਼ਹੀਦ ਹੋ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਬੰਦਾ ਕਾਤਲ ਬਣ ਸਕਦਾ ਹੈ, ਕਿਸੇ ਦੀ ਗਰਦਨ ਮਰੋੜ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਕੋਈ ਪਰਉਪਕਾਰ ਕਰ ਸਕਦਾ ਹੈ, ਔਰ ਉਛਾਲ ਖੂਨ ਦੇ ਚ ਆਇਆ ਤਾਂ ਦੁਰਾਚਾਰ ਵੀ ਕਰ ਸਕਦਾ ਹੈ। ਇਕਬਾਲ ਦਾ ਇੱਕ ਬੜਾ ਕੀਮਤੀ ਸ਼ੇਰ ਹੈ, ਉਹ ਕਹਿੰਦਾ ਹੈ, ਇੱਕ ਫੂਲ ਗਰ ਚਾਹੇ ਤੋ ਗੁਲਿਸਤਾਨ ਬਣ ਜਾਏ, ਇੱਕ ਬੂੰਦ ਗਰ ਚਾਹੇ ਤੋ ਤੂਫਾਨ ਬਣ ਜਾਏ, ਇੱਕ ਖੂਨ ਕੇ ਕਤਰੇ ਮੇਂ ਵੋ ਤਾਸੀਰ ਹੈ, ਇੱਕ ਕੌਮ ਕੀ ਤਵਾਰੀਖ ਕਾ ਅਨਵਾਨ ਬਣ ਜਾਏ। ਇੱਕ ਬੂੰਦ ਖੂਨ ਜੇ ਕਿਧਰੇ ਉਸ ਦੇ ਅੰਦਰ ਉਛਾਲ ਪੈਦਾ ਹੋ ਜਾਏ ਤੇ ਕੌਮ ਦੇ ਸਾਰੇ ਇਤਿਹਾਸ ਦਾ ਅਨਵਾਨ ਹੋ ਜਾਏਗਾ, ਸਿਰਲੇਖ ਹੋ ਜਾਏਗਾ। ਇਹ ਹੁੰਦਾ ਖੂਨ ਦਾ ਹੀ ਉਛਾਲ ਹੈ। ਕੋਈ ਭਗਤ ਬਣ ਗਿਆ, ਰੱਬ ਦੀ ਤਲਾਸ਼ ਤੇ ਚੱਲ ਪਿਆ, ਐਸਾ ਉਛਾਲ ਆਇਆ। ਔਰ ਕਿਸੇ ਦੇ ਅੰਦਰ ਐਸਾ ਉਛਾਲ ਆਂਦਾ ਹੈ, ਕਿਸੇ ਗਲਤ ਪਾਸੇ ਚੱਲ ਪੈਂਦਾ ਹੈ। ਹੈ ਉਛਾਲ, ਉਹ ਉਛਾਲ ਲੋਭ ਵੀ ਬਣੇਗਾ, ਉਹ ਉਛਾਲ ਸੰਤੋਖ ਵੀ ਬਣੇਗਾ। ਨਾਮਦੇਵ ਕਹਿੰਦੇ ਨੇ ਮੇਰੇ ਖੂਨ ਦਾ ਪ੍ਰਵਾਹ ਖੂਨ ਦਾ ਪ੍ਰਵਾਹ ਨਹੀਂ ਹੈ, ਅੰਮ੍ਰਿਤ ਚੱਲ ਰਿਹਾ ਹੈ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਉ। ਬੜੇ ਪ੍ਰਾਚੀਨ ਜ਼ਮਾਨੇ ਤੋਂ ਕਹਿੰਦੇ ਆਏ ਨੇ ਮਹਾਂਪੁਰਸ਼ ਕਿ ਜਿਹਦਾ ਖੂਨ ਅੰਮ੍ਰਿਤਮਈ ਹੋਵੇ, ਜਿਹਦੇ ਜੀਵਨ ਦੇ ਵਿੱਚ ਅੰਮ੍ਰਿਤ ਹੈ, ਉਹਦੇ ਉੱਤੇ ਬਾਹਰ ਦੀ ਜ਼ਹਿਰ ਦਾ ਅਸਰ ਵੀ ਨਹੀਂ ਆਉਂਦਾ। ਇੰਜ ਵੀ ਕਹਿੰਦੇ ਨੇ। ਇਤਿਹਾਸ ਦੇ ਦੋ ਉਦਾਹਰਣ ਮੇਰੇ ਕੋਲ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਬਾ ਪ੍ਰਿਥੀ ਚੰਦ ਦੀ ਪ੍ਰੇਰਣਾ ਨਾਲ ਦਾਈ ਨੇ ਦਹੀਂ ਦੇ ਜ਼ਹਿਰ ਮਿਲਾ ਕੇ ਖਿਲਾ ਦਿੱਤਾ। ਅੱਧਾ ਦਹੀਂ ਖਿਲਾ ਚੁੱਕੀ ਸੀ ਜ਼ਹਿਰ ਵਾਲਾ। ਗੁਰੂ ਅਰਜਨ ਦੇਵ ਜੀ ਆ ਗਏ। ਇਹ ਕੀ ਕਰ ਰਹੀ ਹੈ? ਮਹਾਰਾਜ ਦਹੀਂ ਖਿਲਾ ਰਹੀ ਹਾਂ। ਸਤਿਗੁਰੂ ਕਹਿਣ ਲੱਗੇ ਦਹੀਂ ਤੇ ਨਹੀਂ ਹੈ, ਤੂੰ ਦਹੀਂ ਨਹੀਂ ਖਿਲਾ ਰਹੀ। ਨਹੀਂ ਮਹਾਰਾਜ ਦਹੀਂ ਹੈ, ਆਪ ਸ਼ੱਕ ਕਿਉਂ ਕਰਦੇ ਹੋ, ਤੇ ਦਹੀਂ ਹੈ। ਸਤਿਗੁਰੂ ਨੇ ਕਟੋਰਾ ਇੰਜ ਸੁੱਟਿਆ, ਇੱਕ ਬਿੱਲੀ ਨੇ ਚਟਿਆ, ਉਹ ਤੜਪਣ ਲੱਗ ਪਈ, ਇਹ ਦਹੀਂ ਹੈ, ਤੂੰ ਦਹੀਂ ਖਿਲਾ ਰਹੀ ਹੈ। ਪਰ ਇਤਿਹਾਸ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੁਝ ਨਹੀਂ ਹੋਇਆ।
ਉਸ ਦਹੀਂ ਦਾ ਕੋਈ ਅਸਰ ਨਹੀਂ ਹੋਇਆ। ਇੱਕ ਹੋਰ ਉਦਾਹਰਣ, ਚਿਤੌੜਗੜ੍ਹ ਦੇ ਰਾਣੇ ਦੀ ਪਤਨੀ ਮੀਰਾਂ ਬਾਈ, ਇਹ ਚਿਤੌੜ ਦੇ ਰਾਜੇ ਦੀ ਪਤਨੀ ਸੀ। ਇਹਦਾ ਬਹੁਤਾ ਭਗਤੀ ਭਾਵ ਵਾਲਾ ਸੁਭਾਅ ਦੇਖ ਕੇ ਰਾਜੇ ਨਾਲ ਤਾਲਮੇਲ ਨਹੀਂ ਬੈਠਿਆ ਔਰ ਉਹਨੇ ਸਾਫ਼ ਕਹਿ ਦਿੱਤਾ, ਇਹ ਤੇ ਸੰਤਣੀ ਹੈ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ। ਉਹਨੇ ਘਰੋਂ ਕੱਢ ਦਿੱਤਾ ਸੀ। ਠਾਕੁਰ ਸੀ, ਰਾਜਪੂਤ ਸੀ, ਘਰੋਂ ਕੱਢਣਾ ਬਦਨਾਮੀ ਵੀ ਸੀ। ਇਸ ਤੋਂ ਪਹਿਲੇ ਉਸਨੇ ਮਾਰਨ ਦੀ ਕੋਸ਼ਿਸ਼ ਕੀਤੀ ਵੀ ਖਤਮ ਕਰ ਦਈਏ। ਇੱਕ ਕਟੋਰੇ ਵਿੱਚ ਪਾਣੀ ਦੇ ਜ਼ਹਿਰ ਮਿਲਾਇਆ ਤੇ ਗੋਲੀ ਦੇ ਹੱਥ 'ਚ ਭੇਜੇ, ਆਖਿਆ ਕਹਿ ਦੇ ਇਹ ਬਿੰਦਰਾਬਨ ਤੋਂ ਚਰਨਾਮ੍ਰਿਤ ਆਇਆ ਹੈ ਕ੍ਰਿਸ਼ਨ ਜੀ ਦੇ ਮੰਦਰ ਦਾ, ਤੇ ਕ੍ਰਿਸ਼ਨ ਭਗਤਣ ਸੀ ਉਹ। ਇਸ਼ਟ ਕ੍ਰਿਸ਼ਨ ਨੂੰ ਉਸਨੇ ਮੰਨਿਆ ਹੋਇਆ ਸੀ, ਪ੍ਰਭੂ ਦੀ ਬੰਦਗੀ ਕਰਦਿਆਂ ਕਰਦਿਆਂ ਬ੍ਰਹਮ ਗਿਆਨ ਤੱਕ ਅਪੜ ਗਈ ਸੀ। ਜੈਸੇ ਆਖਿਆ ਨਾ ਚਰਨਾਮ੍ਰਿਤ ਹੈ, ਪੀ ਗਈ। ਇਤਿਹਾਸ ਕਹਿੰਦਾ ਕੁਝ ਵੀ ਨਹੀਂ ਹੋਇਆ ਉਸ ਨੂੰ। ਰਾਣਾ ਹੈਰਾਨ, ਇਹ ਜ਼ਹਿਰ ਇੱਕ ਬੂੰਦ ਵੀ ਅੰਦਰ ਚਲੀ ਜਾਏ ਤੇ ਬੰਦਾ ਗਿਆ, ਇਹ ਮਰੀ ਨਹੀਂ, ਇਹ ਖਤਮ ਨਹੀਂ ਹੋਈ। ਤਾਂ ਪੰਜ ਸੱਤ ਦਿਨਾਂ ਬਾਅਦ ਇੱਕ ਹੋਰ ਤਰੀਕਾ ਅਪਣਾਇਆ। ਇੱਕ ਫਨੀਅਰ ਨਾਗ ਸੱਪ ਪਿਟੋਰੀ ਦੇ ਚ ਬੰਦ, ਤੇ ਗੋਲੀ ਦੇ ਹੱਥੇ ਭਿਜਵਾਇਆ ਬਈ ਕਹਿ ਦੇ ਮੀਰਾਂ ਨੂੰ ਇਹ ਫੁੱਲਾਂ ਦੀ ਮਾਲਾ ਹੈ ਪੂਜਾ ਲਈ, ਰਾਣੇ ਨੇ ਭੇਜੀ ਹੈ, ਮਾਲਾ ਹੈ ਫੁੱਲਾਂ ਦੀ। ਤੋ ਸਵੇਰੇ ਵਿਚਾਰੀ ਪੂਜਨ ਲਈ ਬੈਠੀ ਹੈ, ਪਿਟੋਰੀ ਅੱਗੋਂ ਰੱਖ ਦਿੱਤੀ, ਗੋਲੀ ਚਲੀ ਗਈ। ਉਹ ਖੋਲਦੀ ਇਤਨੀ ਭਗਤੀ ਭਾਵ ਦੇ ਵਿੱਚ ਭਿੱਜੀ ਹੋਈ ਸੀ, ਨਹੀਂ ਦੇਖਿਆ ਸੱਪ ਹੈ ਕਿ ਮਾਲਾ ਹੈ, ਚੁੱਕ ਲਿਆ ਸੱਪ ਔਰ ਇੰਜ ਗਲੇ ਦੇ ਵਿੱਚ ਪਹਿਨਾ ਦਿੱਤਾ। ਔਰ ਉਹਦੀ ਨੇਤਰ ਬੰਦ ਇਸ ਤਰ੍ਹਾਂ ਗੀਤ ਗਾਉਂਦੀ ਰਹੀ, ਭਜਨ ਕਰਦੀ ਰਹੀ। ਫਨੀਅਰ ਨਾਗ ਜਿਹਨੂੰ ਹੱਥ ਲਾਉਂਦਿਆਂ ਡੰਗ ਮਾਰਦਾ, ਨਹੀਂ ਮਾਰਿਆ। ਕਹਿੰਦੇ ਨੇ ਇਸ ਤੋਂ ਬਾਅਦ ਉਸਨੇ ਕੱਢ ਦਿੱਤਾ, ਇਹ ਤਾਂ ਮਰਦੀ ਨਹੀਂ, ਘਰੋਂ ਕੱਢ ਦਿੱਤਾ ਸੀ। ਇਹ ਰਾਜਸਥਾਨ ਦੇ ਜੰਗਲਾਂ 'ਚ ਭਟਕਦੀ ਰਹੀ, ਗੀਤ ਗਾਉਂਦੀ ਰਹੀ ਉਸ ਜ਼ਮਾਨੇ 'ਚ। ਜੀਵਨ ਅੰਮ੍ਰਿਤਮਈ ਹੋ ਜਾਏ, ਖੂਨ ਅੰਮ੍ਰਿਤਮਈ ਹੋ ਜਾਏ ਤਾਂ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ, ਤੱਕਣੀ। ਬੋਲ ਅੰਮ੍ਰਿਤਮਈ ਹੋ ਜਾਂਦੇ ਨੇ, ਕਰਮ ਅੰਮ੍ਰਿਤਮਈ ਹੋ ਜਾਂਦੇ ਨੇ। ਬਾਹਰ ਦੀ ਵਾਸ਼ਨਾ ਦਾ ਜ਼ਹਿਰ ਤੇ ਦੂਜੀ ਜ਼ਹਿਰ ਦਾ ਕੋਈ ਅਸਰ ਨਹੀਂ ਰਹਿ ਜਾਂਦਾ। ਇਹ ਮੈਂ ਅਰਜ਼ ਕਰਦੇ ਹਾਂ, ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ। ਨਾਮਦੇਵ ਕਹਿੰਦੇ ਪਏ ਨੇ, ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, ਸੱਤਰ ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਕਢਾਉ, ਪਾਛੇ ਬਹੁਰ ਨ ਆਵਨ ਪਾਉ।
ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਓ। ਹੁਣ ਬੋਲ ਅੰਮ੍ਰਿਤਮਈ ਹੋ ਗਏ, ਨਾਮਦੇਵ ਕਹਿੰਦੇ ਅੰਮ੍ਰਿਤਮਈ ਬਾਣੀ ਹੋ ਗਈ ਹੈ, ਅੰਮ੍ਰਿਤਮਈ ਦ੍ਰਿਸ਼ਟੀ ਹੋ ਗਈ ਹੈ। ਐਸਾ ਹੋ ਜਾਂਦਾ ਹੈ ਜਦ ਜੀਵਨ ਅੰਮ੍ਰਿਤਮਈ ਹੋਵੇ। ਜਿਹੜੀ ਸ਼ਕਤੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ, ਇਹ ਆਪਣੇ ਆਪ ਦੇ ਵਿੱਚ ਨਿਰਪੱਖ ਹੈ। ਇਹਨੂੰ ਜ਼ਹਿਰ ਬਣਾਉਣਾ ਹੈ ਕਿ ਅੰਮ੍ਰਿਤ ਬਣਾਉਣਾ ਹੈ, ਸਾਡੀ ਮਰਜ਼ੀ ਹੈ। ਦੇਖੋ, ਗੰਨਾ ਹੈ, ਉਹਦੇ 'ਚ ਮਿਠਾਸ ਹੈ, ਉਹਦੇ ਰਸ ਦੇ 'ਚ। ਹੁਣ ਉਸ ਦੇ ਰਸ ਦੀ ਸ਼ੱਕਰ ਬਣਾਈ ਜਾ ਸਕਦੀ ਹੈ, ਗੁੜ ਬਣਾਇਆ ਜਾ ਸਕਦਾ ਹੈ, ਪਰ ਉਸੇ ਰਸ ਦੀ ਸ਼ਰਾਬ ਵੀ ਬਣਾਈ ਜਾ ਸਕਦੀ ਹੈ। ਸ਼ਰਾਬ ਹੱਦ ਹੋ ਗਈ, ਉਸ ਚੋਂ ਹੀ ਗੁੜ ਬਣਦਾ ਹੈ, ਉਸ ਚੋਂ ਹੀ ਸ਼ਰਾਬ। ਅੰਗੂਰਾਂ ਦਾ ਰਸ, ਸੰਤਰੇ ਦਾ ਰਸ ਅੰਮ੍ਰਿਤ, ਪਰ ਇਸ ਚੋਂ ਸ਼ਰਾਬ ਵੀ ਬਣਦੀ ਹੈ। ਸ਼ਰਾਬ ਕੌੜੀ, ਮਿੱਠਾ ਕੌੜਾ ਹੋ ਜਾਂਦਾ ਹੈ। ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ ਹੈ, ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ, ਕੌੜੇ ਨੂੰ ਮਿੱਠਾ ਵੀ ਕੀਤਾ ਜਾ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸੰਖੀਆ ਕੌੜਾ ਹੁੰਦਾ ਹੈ, ਜ਼ਹਿਰੀ ਹੁੰਦਾ ਹੈ। ਵੈਦ ਲੋਕ, ਹਕੀਮ ਲੋਕ ਉਸ ਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਨੇ, ਅੰਮ੍ਰਿਤ ਹੋ ਜਾਂਦਾ ਹੈ। ਹਜ਼ਾਰਾਂ ਤਰ੍ਹਾਂ ਦੇ ਰੋਗਾਂ ਤੇ ਕੰਮ ਆਉਂਦਾ ਹੈ। ਤੇ ਮੈਂ ਇਸ ਦਾ ਇੱਕ ਪ੍ਰਤੱਖ ਕਰਾਮਾਤ ਦੇਖੀ ਸੀ। ਜਦ ਕਦੀ ਇਹ ਕਥਾ ਚੱਲੇ ਤੇ ਮੈਨੂੰ ਗਿਆਨੀ ਹਰਨਾਮ ਸਿੰਘ ਚਾਕਰ ਚੇਤੇ ਆ ਜਾਂਦਾ ਹੈ। ਇਹ ਉਦੋਂ ਜੈਪੁਰ ਦੇ ਵਿੱਚ ਗ੍ਰੰਥੀ ਸਿੰਘ ਸਨ ਤੇ ਹਿਕਮਤ ਦਾ ਕੰਮ ਵੀ ਜਾਣਦੇ ਨੇ ਥੋੜਾ ਬਹੁਤ। ਰੱਬ ਦੀ ਨੇਤ, ਗੁਰਪੁਰਬ ਦਾ ਦਿਹਾੜਾ ਸੀ, ਤਿੰਨ ਚਾਰ ਗੁਰਦੁਆਰਿਆਂ 'ਚ ਹਾਜ਼ਰੀ ਭਰ ਕੇ ਸ਼ਾਮ ਨੂੰ ਮੈਂ ਆਇਆ ਤੇ ਗਲਾ ਬਿਲਕੁਲ ਬੈਠ ਚੁੱਕਿਆ ਤੇ ਅਜੇ ਰਾਤ ਦੀ ਹਾਜ਼ਰੀ ਮੈਂ ਭਰਨੀ ਸੀ। ਤੇ ਮੈਂ ਚਾਕਰ ਸਾਹਿਬ ਉਹਨਾਂ ਨੂੰ ਕਿਹਾ, ਮੈਂ ਕਿਧਰੇ ਸ਼ਾਮ ਦੀ ਹਾਜ਼ਰੀ ਤੁਸੀਂ ਭਰ ਲਓ ਤੇ ਠੀਕ, ਆਪਣਾ ਤੇ ਗਲਾ ਦੁਖੀ ਜਾ ਰਿਹਾ ਹੈ ਤੇ ਰਹਿ ਗਏ, ਮੁਸ਼ਕਿਲ ਹੈ ਸੰਗਤਾਂ ਦੀ ਖੁਸ਼ੀ ਲੈ ਸਕੀਏ। ਉਹ ਹੱਸ ਕੇ ਕਹਿਣ ਲੱਗੇ, ਜੇ ਰਾਤ ਦੇ 'ਚ ਬੜਾ ਟਾਈਮ ਪਿਆ, ਮੈਂ ਤੁਹਾਨੂੰ ਦਵਾਈ ਦੇਣਾ, ਦੋ ਚਾਰ ਘੰਟੇ ਠੀਕ ਹੋ ਜਾਓਗੇ, ਆਰਾਮ ਕਰੋ ਤੁਸੀਂ। ਮੈਂ ਕਿਹੜੀ ਦਵਾਈ? ਕਹਿੰਦੇ ਲਿਆ ਕੇ ਦੇਣਾ। ਮੈਂ ਅੰਦਰੋਂ ਲਿਆਂਦੀ ਚਾਵਲ ਦੇ ਦਾਣੇ ਜਿਤਨੇ, ਤੇ ਅੱਗੋਂ ਚਾਹ ਦਾ ਪਿਆਲਾ ਰੱਖਿਆ, ਕਹਿਣ ਲੱਗਾ ਖਾ ਜਾਓ, ਉੱਪਰੋਂ ਹੀ ਚਾਹ ਪੀ ਲਓ। ਮੈਂ ਕਿਹਾ ਮਿੱਤਰਾ ਖਾ ਤੇ ਮੈਂ ਲਵਾਂਗਾ, ਪਰ ਪਹਿਲੇ ਮੈਨੂੰ ਦੱਸ ਇਹ ਕੀ ਹੈ। ਆਖਣ ਲੱਗਾ ਜੇ ਹੁਣ ਤੁਸੀਂ ਪੁੱਛ ਹੀ ਲਿਆ ਤੇ ਮੈਂ ਦੱਸ ਦਿਆਂ, ਸੰਖੀਆ ਹੈ। ਮੈਂ ਕਿਹਾ ਹੱਦ ਹੋ ਗਈ, ਚੰਗੇ ਤੇਰੇ ਮਹਿਮਾਨ ਬਣਿਆ, ਸਾਨੂੰ ਜ਼ਹਿਰ ਖਿਲਾਉਣ ਲੱਗਾ, ਸੰਖੀਆ ਖਿਲਾਉਣ ਲੱਗਾ। ਕਹਿੰਦਾ Maskeen Ji ਮੈਂ ਸੰਖੀਆ ਮਾਰ ਦਿੱਤਾ ਹੈ, ਕੁਸ਼ਤਾ ਬਣਾ ਦਿੱਤਾ ਹੈ, ਬਿਲਕੁਲ ਕੁਸ਼ਤਾ ਹੈ, ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਤੁਸੀਂ ਖਾ ਜਾਓ, ਮੇਰੀ ਗੱਲ ਮੰਨੋ। ਮੈਂ ਲੈ ਲਿਆ, ਚਾਹ ਪੀ ਲਈ, ਕੁਝ ਗਰਮਾਸ਼ ਜਿਹਾ ਸਰੀਰ ਦੇ ਚ ਆ ਗਈ, ਥੋੜਾ ਮੈਂ ਆਰਾਮ ਕੀਤਾ। ਸ਼ਾਮ ਨੂੰ ਇਤਨਾ ਹੋ ਗਿਆ ਕਿ ਹਾਜ਼ਰੀ ਭਰ ਲਈ।
ਉਹਨੇ ਹੋਰ ਬੜੇ ਗੁਣ ਦੱਸੇ ਉਸ ਸੰਖੀਏ ਦੇ। ਨੇ ਕਿ ਸੰਖੀ ਹੈ, ਕੌੜਾ ਹੁੰਦਾ, ਕੁੜੱਤਨ ਵੀ ਜਾਂਦੀ ਰਹੀ ਤੇ ਕੰਮ ਵੀ ਬੜਾ ਗਜ਼ਬ ਦਾ ਕਰਦਾ ਹੈ। ਹਿੰਦੁਸਤਾਨ ਦੇ ਵਿੱਚ ਆਯੁਰਵੇਦ ਆਚਾਰੀਆ, ਵੈਦ, ਹਕੀਮ ਬਹੁਤ ਸਾਰੀਆਂ ਦਵਾਈਆਂ 'ਚ ਸੰਖੀਆ ਪਾਉਂਦੇ ਨੇ। ਸੰਖੀਆ ਜ਼ਹਿਰ ਹੈ, ਪਰ ਉਹਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਨੇ, ਅੰਮ੍ਰਿਤ ਬਣ ਜਾਂਦਾ ਹੈ। ਜ਼ਹਿਰ ਅੰਮ੍ਰਿਤ ਬਣ ਸਕਦੀ ਹੈ। ਸੰਤਰੇ ਦਾ ਰਸ ਅੰਮ੍ਰਿਤ ਹੈ, ਅੰਗੂਰਾਂ ਦਾ ਰਸ ਅੰਮ੍ਰਿਤ ਹੈ। ਤਰਕਾ ਲਓ, ਭੱਠੀ ਤੇ ਚਾੜ ਦੋ, ਸ਼ਰਾਬ ਬਣ ਗਈ ਕੌੜੀ। ਅੰਗੂਰ ਕੌੜੇ ਹੋ ਗਏ, ਸੰਤਰਾ ਕੌੜਾ ਹੋ ਗਿਆ, ਸੰਖੀਆ ਮਿੱਠਾ ਹੋ ਗਿਆ। ਇਹ ਤੇ ਮਨੁੱਖ ਦੀ ਵਰਤਣ ਦੇ ਉੱਤੇ ਹੈ। ਜਿਹੜੀ ਸ਼ਕਤੀ ਸਾਡੇ ਕੋਲ ਹੈ, ਇਹ ਕੌੜੀ ਜ਼ਹਿਰ ਨਾਲ ਵੀ ਭਰ ਸਕਦੇ ਹਾਂ, ਅੰਮ੍ਰਿਤ ਨਾਲ ਵੀ ਭਰ ਸਕਦੇ ਹਾਂ। ਇਕਬਾਲ ਨੇ ਬੜਾ ਸੁੰਦਰ ਕਹਿ ਦਿੱਤਾ ਹੈ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਬਾਂਗੇ ਦਰਾ ਦੀ ਬੜੀ ਕੀਮਤੀ ਪੰਕਤੀ ਇਸ ਜੋ ਹੈ ਮਹਾਨ ਸ਼ਾਇਰ ਦੀ। ਕਹਿੰਦਾ ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਇਹ ਤੇ ਪੀਣ ਦਾ ਢੰਗ ਹੈ, ਜੇ ਕਿਧਰੇ ਤੈਨੂੰ ਆ ਜਾਏ ਤੇ ਅੰਮ੍ਰਿਤ ਹੈ, ਤੇ ਜੇ ਨਹੀਂ ਆਇਆ ਤੇ ਜ਼ਹਿਰ ਹੈ। ਜੀਵਨ ਅੰਮ੍ਰਿਤ ਹੈ, ਜੇ ਜੀਵਨ ਦਾ ਢੰਗ ਆ ਜਾਏ, ਜੇ ਢੰਗ ਨਹੀਂ ਆਇਆ ਤੇ ਜ਼ਹਿਰ ਹੈ। ਪਰਿਵਾਰ ਅੰਮ੍ਰਿਤ ਹੈ, ਅਗਰ ਪਰਿਵਾਰ ਦੇ ਚ ਰਹਿਣ ਦਾ ਢੰਗ ਆ ਗਿਆ, ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। ਪਦਾਰਥ ਅੰਮ੍ਰਿਤ ਨੇ, ਅਗਰ ਉਹਨਾਂ ਨੂੰ ਵਰਤਣ ਦਾ ਢੰਗ ਆ ਗਿਆ, ਢੰਗ ਨਹੀਂ ਆਇਆ ਤਾਂ ਪਦਾਰਥ ਵੀ ਜ਼ਹਿਰ ਨੇ। ਸੰਸਾਰ ਅੰਮ੍ਰਿਤਮਈ ਹੈ, ਅਗਰ ਇਹਦੇ ਚ ਰਹਿਣ ਦਾ ਢੰਗ ਆ ਗਿਆ, ਢੰਗ ਨਹੀਂ ਆਇਆ ਤਾਂ ਸੰਸਾਰ ਵੀ ਅੰਮ੍ਰਿਤ ਹੈ, ਜ਼ਹਿਰ ਹੈ। ਹਰ ਉਹ ਚੀਜ਼ ਜ਼ਹਿਰ ਹੈ ਜਿਹਦੀ ਵਰਤੋਂ ਗਲਤ ਹੋ ਜਾਏ, ਹਰ ਉਹ ਵਸਤੂ ਅੰਮ੍ਰਿਤ ਹੈ ਜਿਹਦੀ ਵਰਤੋਂ ਸਹੀ ਹੋ ਜਾਏ। ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਜੀਵਨ ਦੇ ਚ ਜਿਹੜੀ ਸ਼ਕਤੀ ਹੈ ਇਹ ਸੰਤੋਖ ਬਣ ਸਕਦੀ ਹੈ। ਨਾ ਬਣਾਈ ਸੰਤੋਖ ਤਾਂ ਇਹ ਆਪਣੇ ਆਪ ਲੋਭ ਬਣ ਜਾਏਗੀ। ਦੁੱਧ ਹੈ, ਅਗਰ ਮੱਖਣ ਨਾ ਕੱਢਿਆ ਤਾਂ ਪਿਆ ਪਿਆ ਫਟ ਜਾਏਗਾ, ਖਰਾਬ ਹੋ ਜਾਏਗਾ। ਅੰਦਰ ਜਿਹੜੀ ਸ਼ਕਤੀ ਹੈ, ਅਗਰ ਇਹ ਤੂੰ ਪ੍ਰੇਮ ਨਾ ਬਣਾਇਆ, ਤੂੰ ਸੰਤੋਖ ਨਾ ਪੈਦਾ ਕੀਤਾ, ਤੂੰ ਨਿਰਮਾਣਤਾ ਨੂੰ ਜਨਮ ਨਾ ਦਿੱਤਾ, ਤੂੰ ਸ਼ਰਮ ਹਯਾ ਤੇ ਗ੍ਰਸਤ ਦੀ ਮਰਿਆਦਾ ਦੀ ਸੀਮਾ ਨੂੰ ਜਨਮ ਨਾ ਦਿੱਤਾ, ਤੂੰ ਦਇਆ ਨੂੰ ਜਨਮ ਨਾ ਦਿੱਤਾ, ਤਾਂ ਕ੍ਰੋਧ ਤੇ ਪੈਦਾ ਹੋਵੇਗਾ, ਹੰਕਾਰ ਤੇ ਖੜਾ ਹੀ ਹੈ, ਫਿਰ ਵਿਅਰਥ ਤੇ ਅਸੀਮ ਵਾਸ਼ਨਾ ਤੇ ਖੜੀ ਹੈ।